ਪੰਜਾਬੀ ਫਿਲਮ Toofan Singh ਦੀ ਟੀਮ ਮੰਗਲਵਾਰ ਨੂੰ ਮੀਡੀਆ ਦੇ ਰੂਬਰੂ ਹੋਈ ਆਪਣੀ Censor Board ਦੇ ਖਿਲਾਫ ਸ਼ਿਕਾਇਤ ਲੈ ਕੇ। ਫਿਲਮ ਦੀ ਟੀਮ ਦਾ ਕਹਿਣਾ ਹੈ ਕਿ ਬਿਨਾਂ ਵਜ੍ਹਾ ਉਹਨਾਂ ਦੀ ਫਿਲਮ ਨੂੰ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ। ਜਿਹੜੀ ਫਿਲਮ ਪੰਦਰਾਂ ਜੁਲਾਈ ਨੂੰ ਰਿਲੀਜ਼ ਹੋਣੀ ਸੀ, ਉਹ ਅਕਤੂਬਰ ਤੱਕ ਟ੍ਰਿਬਿਊਨਲ ਵਿੱਚ ਫਸ ਚੁੱਕੀ ਹੈ।
Toofan Singh ਜਿਹੜਾ ਹੈਗਾ, ਇਹ ਮੂਵਮੈਂਟ ਨਾਲ ਰਿਲੇਟਿਡ ਕੈਰੈਕਟਰ ਹੈ ਤੇ ਇਹ terrorism ਜਿਹੜਾ ਹੈਗਾ ਪ੍ਰਮੋਟ ਕਰ ਰਿਹਾ। ਉਹਨਾਂ ਨੇ ਸਾਨੂੰ ਇੰਨੀ ਕੁ ਗੱਲ ਕਹੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਕੁਝ ਦੱਸ ਨਹੀਂ ਸਕਦੇ, ਸਾਡਾ ਜਿਹੜਾ ਹੈਗਾ ਡੈਡਲਾਈਨਸ ਜਿਹੜੀ ਗਾਈਡਲਾਈਨਸ ਦੇ ਮੁਤਾਬਿਕ ਅਸੀਂ ਕਰ ਸਕਦੇ ਹਾਂ।
ਦਰਅਸਲ Toofan Singh ਚੁਰਾਸੀ ਦੇ ਕਾਲੇ ਦੌਰ ਨਾਲ ਜੁੜੇ ਹੋਏ ਨੇ ਅਤੇ ਅੱਤਵਾਦੀ ਲਹਿਰ ਦਾ ਹਿੱਸਾ ਮੰਨੇ ਜਾਂਦੇ ਨੇ। ਇਸ ਗੱਲ ਤੋਂ ਫਿਲਮ ਦੇ ਨਿਰਦੇਸ਼ਕ ਬਾਗਲ ਸਿੰਘ ਵੀ ਵਾਕਫ ਨੇ, ਪਰ ਉਹਨਾਂ ਦਾ ਦਾਅਵਾ ਹੈ ਕਿ ਫਿਲਮ ਅੱਤਵਾਦ ਨੂੰ ਪ੍ਰਮੋਟ ਬਿਲਕੁਲ ਨਹੀਂ ਕਰਦੀ।
Toofan Singh ਜਿਹੜਾ ਸੀਗਾ ਆਪਣਾ ਲਹਿਰ ਦੇ ਨਾਲ ਸੀਗਾ ਕਨੈਕਟਡ, ਪਰ ਫਿਰ ਵੀ ਅਸੀਂ ਜਿੰਨਾ ਵੀ ਹੋ ਸਕਦਾ ਮੈਕਸਿਮਮ ਟੂ ਮੈਕਸਿਮਮ ਅਸੀਂ ਉਸ ਨੂੰ ਅਵੋਇਡ ਕੀਤਾ ਹੈਗਾ। ਜਿੰਨਾ ਵੀ ਉਹਦੀ ਵਧੀਆ ਜਾਂ ਚੰਗੀਆਂ ਚੀਜ਼ਾਂ ਸੀਗੀਆਂ, ਉਹਨਾਂ ਨੇ ਜੋ ਕੀਤਾ ਪਬਲਿਕ ਵਾਸਤੇ, ਉਹ ਆਪਾਂ ਸਾਰੀਆਂ ਸ਼ੋਅ ਕੀਤੀਆਂ। ਪਰ ਜਿਹੜਾ ਇੱਕ ਫੈਕਟ ਹੈਗਾ ਕਿ ਉਹ ਰਿਲੇਟਡ ਸੀਗੇ ਲਹਿਰ ਦੇ ਨਾਲ, ਉਹ ਤਾਂ ਰਹਿਣਾ ਹੀ ਹੈ, ਉਹ 'ਚ ਉਹਨਾਂ ਨੂੰ ਪ੍ਰੋਬਲਮ ਸੀਗੀ। ਪਰ ਫਿਰ ਵੀ ਉਹਦੇ 'ਚ ਫਿਲਮ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ ਕਿ ਜਿਹੜਾ ਰਿਜੈਕਟ ਹੋਣੀ ਚਾਹੀਦੀ ਫਿਲਮ।
ਫਿਲਮ ਦੇ ਨਿਰਮਾਤਾ ਜਰਨੈਲ ਸਿੰਘ ਮੁਤਾਬਕ ਪੰਜਾਬ ਦੇ ਇਤਿਹਾਸ ਤੇ ਫਿਲਮ ਬਣਨੀ ਚਾਹੀਦੀ ਹੈ, ਫਿਰ ਉਹ ਕੰਟਰੋਵਰਸ਼ੀਅਲ ਹੀ ਕਿਉਂ ਨਾ ਹੋਵੇ।
ਕੌਮ ਦਾ ਮਾਣ ਦਿੱਤਾ ਹੈ। ਅਸੀਂ ਉਸ ਕੌਮ ਨਾਲ ਪ੍ਰਣ ਕਰਦੇ ਹਾਂ ਕਿ ਆਪਣੇ ਨਿਸ਼ਾਨੇ ਤੇ ਪਹੁੰਚਣ ਵਾਸਤੇ ਖੂਨ ਦਾ ਇੱਕ ਇੱਕ ਕਤਰਾ ਵਹਾ ਦੇਵਾਂਗੇ।
ਇਦਾਂ ਦੇ ਫਿਰ ਸਾਰੇ ਕੰਟਰੋਵਰਸੀ, ਬੋਤਾ ਸਿੰਘ ਗਰਜਾ ਸਿੰਘ ਵੀ ਕੰਟਰੋਵਰਸ਼ੀਅਲ ਹੈ, ਉਹ ਵੀ ਸਰਕਾਰ ਦੇ ਖਿਲਾਫ ਲੜੇ ਸੀਗੇ। ਸੁੱਖਾ ਸਿੰਘ ਮਹਿਤਾਬ ਸਿੰਘ ਹੋ ਗਏ, ਬਾਬਾ ਬੰਦਾ ਸਿੰਘ ਬਹਾਦਰ ਹੋ ਗਏ, ਮਹਾਰਾਜਾ ਰਣਜੀਤ ਸਿੰਘ ਹੋ ਗਿਆ, ਜਿੰਨੇ ਵੀ ਉਹ ਸਿੱਖ ਵਾਰੀਅਰ ਨੇ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜੈ ਸਿੰਘ ਹੋ ਗਏ, ਬਘੇਲ ਸਿੰਘ ਹੋ ਗਏ, ਹੈ ਨਾ, ਇਹ ਸਾਰੇ ਜਿੰਨੇ ਵੀ ਸੀਗੇ ਇਹ ਸਾਰੇ ਲੜੇ ਤੇ ਜ਼ੁਲਮ ਦੇ ਖਿਲਾਫ ਹੀ ਆ। ਸੋ ਇੱਕ ਅਸੀਂ ਸਿਰਫ ਇੰਨਾ ਕਹਿਣਾ ਚਾਹੁੰਦੇ ਕਿ ਅਸੀਂ ਇੱਕ ਸਕਰੀਨ ਪਲੇ ਬਣਾਇਆ, ਇਹੋ ਜਿਹਾ ਸਕਰੀਨ ਪਲੇ ਆ ਜਿਹਦੇ ਵਿੱਚ ਰੋਮਾਂਸ ਵੀ ਹੈਗਾ, ਜਿਹਦੇ ਵਿੱਚ ਐਕਸ਼ਨ ਵੀ ਹੈਗਾ। ਸਾਡੀ basically film typical action film ਅਸੀਂ ਬਣਾਈ ਹੈ।
ਦਰਅਸਲ ਜਰਨੈਲ ਸਿੰਘ ਚਾਹੁੰਦੇ ਨੇ ਕਿ ਪੰਜਾਬ ਦਾ ਵੱਖਰਾ Censor Board ਬਣਾ ਦਿੱਤਾ ਜਾਏ।
ਜਿਹੜਾ ਉਹ ਮਹਿਕਮਾ ਜਿਹੜਾ ਉੱਥੇ Censor Board 'ਚ ਬੈਠੇ ਨੇ, ਉਹ ਸਰਕਾਰੀ ਬੰਦੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਕਿ ਪੰਜਾਬ 'ਚ ਕੀ ਚੱਲਣਾ ਚਾਹੀਦਾ, ਕੀ ਨਹੀਂ ਚੱਲਣਾ ਚਾਹੀਦਾ। ਇਹ ਪੰਜਾਬ ਸਰਕਾਰ ਜੇ ਆਪਣੇ ਵੱਲੋਂ ਇੱਕ Censor Board ਬਣਾਵੇ, ਵੈਸੇ ਤਾਂ Censor Board ਨੂੰ ਅਥਾਰਟੀ ਨਹੀਂ ਹੁੰਦੀ ਕਿ ਰਿਫਿਊਜ਼ ਕਰਦੇ, ਜੋ ਐਕਟ ਹੈ ਜੀ, ਉਹ ਸਿਰਫ ਸਰਟੀਫਿਕੇਟ ਦੇ ਸਕਦੇ ਨੇ, ਹੈ ਨਾ। ਰਿਫਿਊਜ਼ ਕਰਨਾ ਨਹੀਂ ਵੇਖਣਾ ਉਹ ਆਡੀਅੰਸ ਦੇ ਹੱਥ ਹੈ। ਜਿੱਦਾਂ ਫੋਰਨ ਦੇ ਵਿੱਚ ਚੱਲਦਾ, ਫੋਰਨ ਦੇ ਵਿੱਚ ਉਹ ਗ੍ਰੇਡ ਦੇ ਦਿੰਦੇ ਨੇ ਵੀ ਆਹ ਗ੍ਰੇਡ ਆ, ਤੁਸੀਂ ਦੇਖਣੀ ਹੈ ਤਾਂ ਦੇਖ ਲਓ, ਨਹੀਂ ਦੇਖਣੀ ਤਾਂ ਨਾ ਦੇਖੋ।
ਇਸ ਪੂਰੇ ਮਾਮਲੇ ਤੇ ਫਿਲਮ ਦੇ ਮੁੱਖ ਅਦਾਕਾਰ ਰਣਜੀਤ ਬਾਵਾ ਨੇ ਵੀ ਦੱਸਿਆ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਹੈ।
ਜਿਹੜੀ ਕਿਸੇ ਆਰਟਿਸਟ ਦਾ ਗਾਣਾ, ਫਿਲਮ ਬੈਨ ਹੁੰਦੀ ਹੈ ਨਾ, ਤੇ ਆਰਟਿਸਟ ਨੂੰ ਬਹੁਤ ਜ਼ਿਆਦਾ ਉਹਦਾ ਕੌਨਫੀਡੈਂਸ ਲੋ ਹੁੰਦਾ ਕਿ ਉਹਨੂੰ ਖੁਸ਼ੀ ਹੁੰਦੀ ਆ ਕਿਉਂਕਿ ਇੱਕ ਬਹੁਤ ਸਾਰੀ ਜਿਹੜੀ ਉਹਦੀ ਆਡੀਅੰਸ ਆ ਪੰਜਾਬ ਤੋਂ ਓਵਰਸੀਜ਼ ਵੀ ਸਾਰੇ ਉਹਨੂੰ ਦੇਖਣਾ ਚਾਹੁੰਦੇ। ਜਿੱਦਾਂ ਸਾਡੀ ਫਿਲਮ ਦੀ ਵੇਟ ਸੀ ਪੰਦਰਾਂ ਜੁਲਾਈ ਦੀ, ਤਾਂ ਪੰਦਰਾਂ ਜੁਲਾਈ ਲੰਘਣ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਚਾਹਣ ਵਾਲੇ ਹੁੰਦੇ, ਵੇਖਣ ਵਾਲੇ ਹੁੰਦੇ, ਕਿਤੇ ਨਾ ਕਿਤੇ ਉਸ ਚੀਜ਼ ਤੋਂ ਥੋੜ੍ਹਾ ਜਿਹਾ ਹਟ ਜਾਂਦੇ ਆ। ਤੁਹਾਨੂੰ ਫਿਰ ਇੱਕ ਨਵੇਂ ਸਿਰੇ ਤੋਂ ਉਹਨਾਂ ਨੂੰ ਮਤਲਬ ਯਾਦ ਕਰਾਉਣਾ ਫਿਲਮ ਬਾਰੇ, ਫਿਲਮ ਸੋ ਸਾਰਾ ਕੁਝ। ਬਾਕੀ ਇਹ ਕਿ ਇਸ ਬਾਰੇ ਕੁਝ ਕਹਿ ਨਹੀਂ ਸਕਦੇ।
ਫਿਲਹਾਲ ਫਿਲਮ ਦੀ ਟੀਮ ਨੂੰ ਉਮੀਦ ਹੈ ਕਿ ਫਿਲਮ ਰਿਲੀਜ਼ ਹੋ ਜਾਏਗੀ, ਜੇ ਨਹੀਂ ਤਾਂ ਉਹ ਕਚਹਿਰੀ ਦਾ ਬੂਹਾ ਖੜਕਾਉਣਗੇ।
ਆਜ਼ਾਦੀ ਮੁਫਤ ਨਹੀਂ ਮਿਲਦੀ, ਇਹਦਾ ਮੁੱਲ ਤਾਰਨਾ ਪੈਂਦਾ ਹੈ।